ਜੀ ਮੱਛੜਾ ਮੰਡੀ ਦੀ ਸ਼ੁਰੂ ਹੋਈ ਹੈ ਜੀ ਇਹਦੇ ਵੀ ਜਿਹੜੇ ਖਾਂ ਤੇ ਜੀ ਆਪਣਾ ਜਗਮੋਨ ਸਿੰਘ ਦੀ ਢੇਰੀ RAM ji ਦਾ ਸਤਪਾਲ ਬਾਂਸਲ ਦੀ ਦੁਕਾਨ ਤੋਂ ਸ਼ੁਰੂਆਤ ਹੋਈ ਹੈ ਜੀ ਤੇ ਪੰਨ ਗ੍ਰੇਨ ਨੇ ਜੀ ਸ਼ੁਰੂਆਤ ਕੀਤੀ ਕੀ ਤੁਮਦ ਕੀਤੇ ਗਏ ਮੰਡੀ ਵਿੱਚ ਖਰੀਦ ਦੇ ਸਭ ਤੋਂ ਵੱਡਾ ਪ੍ਰਬੰਧ ਹੈ ਜੀ ਬਾਰਦਾਨੇ ਦੀ ਕੋਈ ਸ਼ਾਰਟੇਜ ਨਹੀਂ ਹੈ ਜਿਵੇਂ ਸਾਡੇ ਮਾਨਯੋਗ ਸੈਕਟਰੀ ਸਾਹਿਬ ਸਾਰੇ ਮੈਂਬਰਾਂ ਦੇ ਇੰਸਪੈਕਟਰ ਸਾਹਿਬਾਨ ਉਰੇ ਮੌਜੂਦ ਨੇ ਬਾਰਦਾਨੇ ਦੀ ਕੋਈ ਦਿੱਕਤ ਨਹੀਂ ਜੀ ਲਿਸਟਿੰਗ ਦਾ ਪ੍ਰਬੰਧ ਵੀ ਪੂਰਾ ਕੀਤਾ ਗਿਆ ਬਾਕੀ ਸਫਾਈ ਤੇ ਪਾਣੀ ਵਾਲੀਆਂ ਵੀ ਜੋ ਕੁਮਾਰੀਆਂ ਮੋਟੀਆਂ ਦਿੱਕਤਾ ਸਾਨੂੰ ਪੂਰੀਆਂ ਕਰਦੀਆਂ। 2370 ਵੀ 2275। ਕਿਸਾਨਾਂ ਨੂੰ ਕੀ ਪੀਲ ਕਰਦੇ? ਕਿਸਾਨਾਂ ਨੂੰ ਇਹ ਅਪੀਲ ਆ ਜੀ ਵੀ ਦੇਖੋ ਮੌਸਮ ਬਹੁਤ ਖੁਸ਼ਾਲ ਆ। ਪਰਮਾਤਮਾ ਨੇ ਫਸਲ ਦਾ ਰੰਗ ਰੂਪ ਔਰ ਝਾੜ ਜਿੰਨੀ ਸਾਡੀ ਸੋਚ ਸੀ ਉਸ ਤੋਂ ਵੱਧ ਦਿੱਤਾ। ਸੋ ਆਪਾਂ ਕਾਲੀ ਨਾ ਕਰੀਏ। ਪੰਜਾਬ ਸਰਕਾਰ ਨੇ ਸਾਰੇ ਉਪਰਾਲੇ ਕੀਤੇ ਹੋਏ ਨੇ। ਮੰਡੀ ਵਿੱਚ ਸਾਰੇ ਪ੍ਰਬੰਧ ਨੇ। ਆਪਾਂ ਸੁੱਕੀ ਫਸਲ ਲਿਆਈਏ ਤਾਂ ਕਿ ਅਸੀਂ ਤੁਹਾਡੀ ਫਸਲ ਭਰ ਕੇ ਤੁਹਾਨੂੰ ਸਮੇਂ ਸਿਰ ਘਰ ਭੇਜ ਜੀਏ। ਮੰਡੀ ਦਾ ਜਿਹੜਾ ਕੰਮ ਤੋਂ ਚੱਲ ਰਿਹਾ ਹੈ ਮੰਡੀ ਦਾ ਤੁਸੀਂ ਇੱਕ ਵਾਰ ਆਪ ਨਿਗਾਹ ਮਾਰ ਲਓ ਜੀ ਸਾਡੇ ਨਾਲੋਂ ਵੱਧ ਪੱਤਰਕਾਰ ਭਾਈਚਾਰੀ ਨੂੰ ਪਤਾ ਹੁੰਦਾ ਮੰਡੀ ਦੇ ਵਿੱਚ ਜਿੰਨੇ ਵੀ ਕੰਮ ਸੀ ਸਾਡੇ ਸਰਕਾਰ ਦੇ ਸੈਕਟਰੀ ਸਾਹਿਬ ਨੇ ਬਹੁਤ ਮਿਹਨਤ ਨਾਲ ਸਾਰੇ ਕੰਮ ਨਪੇਰੇ ਚਾੜਤੇ ਜੇ ਕੋਈ ਮਾੜਾ ਮੋਟਾ ਕੰਮ ਹੀ ਰਹਿ ਗਈ ਤਾਂ ਉਹ ਚੱਲ ਰਿਹਾ ਜੀ ਕੋਈ ਦਿੱਕਤ ਵਾਲੀ ਨਹੀਂ ਕੰਮ ਦੀ ਸਾਰੀਆਂ ਮੰਡੀਆਂ ਦਾ ਜਿਹੜਾ ਪ੍ਰਬੰਧ ਪੂਰੇ ਕੀਤੇ ਨੇ ਜੀ ਸਾਰੀਆਂ ਮੰਡੀਆਂ ਦੀ ਪ੍ਰਬੰਧ ਪੂਰੇ ਨੇ ਜੀ ਸਭ ਮੰਡੀਆਂ 'ਚ ਲੱਖੋਵਾਲ ਮੰਡੀ ਸਾਡੀ ਵੱਡੀ ਹੈ ਤੇ ਬੋਰਜ ਜਿੰਨੀਆਂ ਵੀ ਸਾਡੀਆਂ ਮੰਡੀਆਂ ਨੇ ਹਰ ਜਗ੍ਹਾ ਪ੍ਰਬੰਧ ਪੂਰੇ ਨੇ ਜਿਹੜਾ ਜੋ ਮੰਡੀ ਦੇ ਵਿੱਚ ਕਣਕ ਦੀ ਸਰਕਾਰੀ ਖਰੀਦ ਸ਼ੁਰੂ ਹੋਈ ਹੈ ਮਾਥਵਾੜਾ ਸਾਹਿਬ ਕੀ ਕਹਿਣਾ ਚਾਹੁੰਦੇ ਹੋ ਜੀ ਦੇਖੋ ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਮੁਬਾਰਕਵਾਦ ਦਿੰਦਾ ਜਿਹੜੀ ਕਣਕ ਦੀ ਸਰਕਾਰੀ ਖਰੀਦ ਐ ਸ਼ੁਰੂ ਹੋਈ ਹੈ ਔਰ ਇਸ ਤੋਂ ਇਲਾਵਾ ਜਿਹੜੀ ਮੈਂ ਪੰਜਾਬ ਦੇ ਕਿਸਾਨਾਂ ਨੂੰ ਵੀ ਅਪੀਲ ਕਰਦਾ ਤੇ ਜਿਹੜੀ ਫਸਲ ਆ ਬਿਲਕੁਲ ਸੁੱਕੀ ਲੈ ਕੇ ਆਉਣ ਮੰਡੀ ਦੇ ਵਿੱਚ ਥਾਲੀ ਨਾ ਕਰਨ ਤੇ ਇਸ ਵਾਰ ਜਿਹੜੀ ਫਸਲ ਆ ਖੇਤਾਂ ਦੇ ਵਿੱਚ ਬਹੁਤ ਵਧੀਆ ਖੜੀ ਐ ਮੌਸਮ ਨੇ ਬਹੁਤ ਵਧੀਆ ਸਾਥ ਦਿੱਤਾ ਹੈ ਕਿਸਾਨਾਂ ਦਾ ਔਰ ਇਸ ਕਰਕੇ ਜਿਹੜੀ ਫਸਲ ਐ ਫਿਰ ਬੰਪਰ ਹੋਣ ਦੀ ਸੰਭਾਵਨਾ ਪ੍ਰਬੰਧ ਕਿਸ ਤਰ੍ਹਾਂ ਪਰ ਬੰਦੇ ਬਿਲਕੁਲ ਠੀਕ ਰਹੀ ਜੀ ਜੋ ਆੜਤੀਆ ਵੱਲੋਂ ਆਪਣੇ ਲੈਵਲ ਤੇ ਪ੍ਰਬੰਧ ਕਰਨੇ ਹੁੰਦੇ ਨੇ ਜਿ ਸਰਪਾਲਾਂ ਦਾ ਨੇਵਰ ਦਾ ਉਹ ਸਾਰੇ ਪ੍ਰਬੰਧ ਆੜਤੀਆ ਵੱਲੋਂ ਕੀਤੇ ਗਏ ਨੇ ਔਰ ਜੋ ਪ੍ਰਬੰਧ ਸਰਕਾਰ ਵੱਲੋਂ ਕਰਨੇ ਹੁੰਦੇ ਨੇ ਜਾਸਤੀਆ ਵੱਲੋਂ ਜਾਂ ਮੰਡੀ ਬੋਰਡ ਵੱਲੋਂ ਕਰਨੇ ਉਹਨਾਂ ਦੇ ਵੀ ਸਾਰੇ ਪ੍ਰਬੰਧ ਮੁਕੰਮਲ ਕੀਤੇ ਗਏ। ਪਿਛਲੇ ਵਾਰ ਦੇਖੋ ਨੂੰ ਮਿਲਿਆ ਸੀਗਾ ਜੀ ਵੀ ਬਾਰਸ਼ ਦੇ ਟਾਈਮ ਦੇ ਵਿੱਚ ਵੀ ਬੋਰੀਆਂ ਜਿਹੜੀਆਂ ਕਣਕ ਦੀਆਂ ਜਾਂ ਝੋਨੇ ਦੀਆਂ ਬਾਰਸ਼ ਦੇ ਟਾਈਮ ਬਾਰਸ਼ ਦੇ ਵਿੱਚ ਪਈਆਂ ਰਹੀਆਂ ਜੀ ਉਹਨਾਂ ਦੇ ਉੱਤੇ ਤਰਪਾਦਾਂ ਨਹੀਂ ਦਿੱਤੀ ਗਈਆਂ ਇਸ ਵਾਰ ਤਾਂ ਨਹੀਂ ਬਿਲਕੁਲ ਨਹੀਂ ਦੇਖੋ ਕਈ ਵਾਰ ਹੁੰਦਾ ਆਚਾਰਕ ਜਦੋਂ ਬਾਰਸ਼ ਆ ਜਾਂਦੀ ਹੈ ਤਾਂ ਉਹ ਸਾ ਇੱਕ ਅੱਧਾ ਘਾਟਾ ਕੋਈ ਪ੍ਰੋਬਲਮ ਆ ਸਕਦੀ ਹੈ ਨਹੀਂ ਕੋਈ ਅਸੀ ਗੱਲ ਨਹੀਂ ਹੈਗੀ ਜਿਹੜੀ ਹੈਗਾ ਸਰਪਾਲਾ ਸਾਰੀਆਂ ਨੇ ਔਰ ਨਾਲ ਦੀ ਨਾਲ ਜਿਹੜੀਆਂ ਟੱਗੀਆਂ ਜਾਂਦੀਆਂ ਆਂ ਆਰਥੀਆਂ ਦੀਆਂ ਵੀ ਕੋਈ ਮੰਗਾਂ ਨਹੀਂ ਜੀ ਪੰਜਾਬ ਸਰਕਾਰ ਨਾਲ ਸੈਕਟਰ ਸਰਕਾਰ ਦੇ ਨਾਲ ਜਿਹੜੀਆਂ ਗੁੜੀਆਂ ਪਈਆਂ ਹਾਲੇ ਤੇ ਬਿਲਕੁਲ ਕੇਂਦਰ ਸਰਕਾਰ ਨੇ ਜਿਹੜਾ ਸਾਡਾ ਕਮਿਸ਼ਨ ਹੈ ਜਿਹੜਾ ਹੈਗਾ 50 53 ਰੁਪਏ ਬਣਦਾ ਹੈਗਾ ਤੇ ਉਹ ਉਹਨਾਂ ਨੇ ਘਟਾ ਕੇ ਫਿਕਸ ਕਰਤਾ 46 ਰੁਪਏ ਅਸੀਂ ਇਹੀ ਅਪੀਲ ਕਰਦੇ ਆ ਸਰਕਾਰ ਨੂੰ ਕਿ ਜਿਹੜਾ ਸਾਡਾ ਕੁਇਸ਼ਨ ਆ ਸਾਨੂੰ ਪੂਰਾ ਦਿੱਤਾ ਜਾਵੇ ਔਰ ਜਿਹੜੀ ਕਈ ਜਥਿਆਂ ਵੱਲੋਂ ਕੀ ਤੇ ਲੇਬਰ ਵੀ ਸਾਨੂੰ ਘਟ ਦਿੱਤੇ ਜਾਂਦੇ ਐ ਐਫਐਸਟੀ ਵੱਲੋਂ ਲੇਬਰ ਵੀ ਆੜਤੀ ਤੋਂ ਘਟ ਦਿੱਤੇ ਜਾਂਦੇ ਐ ਉਹ ਵੀ ਸਾਡੀ ਪੂਰੀ ਕੀਤੀ ਜਾਵੇ। ਟ੍ਰਾਂਸਪੋਰਟ ਦਾ ਕੀ ਪ੍ਰਬੰਧ ਹੈ? ਜੋ ਠੇਕੇਦਾਰ ਨਾਲ ਪਰਸੋਂ ਮੀਟਿੰਗ ਹੋਈ ਸੀ ਉਹਨੇ ਤਾਂ ਇਹ ਗੱਲ ਕਿਹਾ ਵੀ ਮੇਰੇ ਕੋਲ ਗੱਡੀਆਂ ਦੇ ਸਾਰੇ ਪ੍ਰਬੰਧ ਨੇ ਕਿਸੇ ਵੀ ਆੜਤੀ ਨੂੰ ਕੋਈ ਦਿੱਕਤ ਨਹੀਂ ਆਊ। ਕੀ ਅਪੀਲ ਕਰਨੀ ਚਾਹੁੰਦੇ ਹਾਂ ਜੀ ਮੀਂਦਾਰਾਂ ਨੂੰ ਜਿਹੜੇ ਹੋਟਲ ਲੈ ਕੇ ਆਉਣਗੇ ਮੰਡੀ ਦੇ ਵਿੱਚ। ਅਪੀਲ ਇਹੀ ਹੈ ਜੀ ਵੀ ਜਿਹੜੀ ਫਸਲਾਂ ਸੁੱਕੀ ਲੈ ਕੇ ਆਉਣ ਤਰੀਫਾ ਦਾ ਸਪੀ ਲੈ ਕੇ ਆਉਣਗੇ ਸੁਰੇ ਸਪੀ ਲੈ ਕੇ ਆਉਣ ਤੇ ਸ਼ਾਮ ਨੂੰ ਜਿਹੜੀ ਉਹਨਾਂ ਦੀ ਫਸਲ ਲਿਖ ਜਾਏਗੀ ਔਰ ਘਰ ਜਾ ਰਹੇ ਪਹਿਲਾਂ ਤੁਹਾਡਾ ਨਾਮ ਲੱਖੋ ਮਨਿੰਦਰ ਸਿੰਘ ਪਤਰ ਮਾਰਕੀਟ ਕੋਟੀ ਮੱਛਵੜਾ ਹਾਂ ਜੀ ਦਾ ਕੀ ਪ੍ਰਬੰਧ ਜੀ ਮੰਡੀ ਜਿੱਥੇ ਲੜੇ ਬਿਜਲੀ ਛਾਂ ਪਾਣੀ ਦੇ ਸਾਰੇ ਪ੍ਰਬੰਧ ਮੁਕੰਮਲ ਨੇ ਜੀ ਇਹ ਮੰਡੀ ਸੀਵਰੇਜ ਪਿਆ ਸੀਗਾ ਛੜਕਾ ਦਾ ਕੰਮ ਅਧੂਰਾ ਪਿਆ ਸੀਗਾ ਉਹ ਵੀ ਅਸੀਂ ਤਕਰੀਬਨ ਮੁਕੰਮਲ ਕਰਾਤਾ ਇਹ ਤੋਂ ਲਾਵਾ ਜਿਹੜੀਆਂ ਸਾਡੀਆਂ ਉਹ ਪਿੰਡੂ ਚਾਰ ਮੰਡੀਆਂ ਨੇ ਉਹਨਾਂ ਵਿੱਚ ਵੀ ਸਾਡੇ ਵੱਲੋਂ ਬਿਜਲੀ ਛਾਂ ਪਾਣੀ ਦੇ ਸਾਰੇ ਪ੍ਰਬੰਧ ਮੁਕੰਮਲ ਕੀਤੇ ਹੋਏ ਨੇ ਸਾਡਾ ਕੀ ਫੀਲ ਕਰਦੇ ਸਾਨੂੰ ਅਪੀਲ ਕਰਦੇ ਆ ਵੀ ਤਣਕ ਕਿਉਂਕਿ ਜਦੋਂ ਜੀ ਇੱਥੇ ਲੈ ਕੇ ਆਉਂਦੇ ਆ ਤੁਹਾਨੂੰ ਵੀ ਕਿਤੇ ਦਰ ਰੁਕਣਾ ਪੈਂਦਾ ਤੇ ਆਰਤੀ ਭਰਾਵਾਂ ਨੂੰ ਨਿਕਰ ਬੇਸ਼ ਆਉਂਦੀ ਹੈ ਫੜਾ ਦੇ ਵਿੱਚ ਕੋਈ ਨਹੀਂ ਕੋਈ ਦਿੱਕਤ ਨਹੀਂ ਸਾਰੇ ਪ੍ਰਬੰਧ ਮੁਕੰਮਲ ਨੇ ਜੀ ਕੋਈ ਕਮੀ ਨਹੀਂ ਹੈ ਜੀ ਬਾਹਰਲੇ ਫੜਾ ਜਿਹਨੂੰ ਪ੍ਰਵਾਨ ਕੀ ਦਿੱਤੀ ਗਈ ਜਿਹੜੇ ਬਾਹਰਲੇ ਬਾਹਰਲੇ ਪਰਫਾਰਮ ਜਿਹੜੇ ਫੜ ਦਿੱਗੇ ਯਾਰ ਜੀ ਉਹਨਾਂ ਨੂੰ ਸਰਕਾਰ ਵੱਲੋਂ ਪ੍ਰਵਾਨਗੀ ਨਹੀਂ ਮਿਲ ਚੁੱਕੀ ਹੈ ਜੀ